ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਆਸ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਬਜ਼ੁਰਗਾਂ ਨੇ ਦੱਸੀਆਂ ਹੋਈਆਂ ਧਿਆਨ ਰੱਖਣ ਜੋ ਬਹੁਤ ਹੀ ਜ਼ਰੂਰੀ ਗੱਲਾਂ ਜੋ ਤੁਹਾਨੂੰ ਸਾਰੀ ਮਜ਼ਬਾਨ ਰੱਖਣ ਦੀਆਂ ਨੰਬਰ 1 ਤੁਸੀਂ ਆਪਣੇ ਚਿਹਰੇ ਤੋਂ ਦਾਗ-ਧੱਬੇ ਖਤਮ ਕਰਨ ਲਈ ਕarele ਦੇ ਛਿਲਕੇ ਨੂੰ ਪੀਸ ਕੇ ਉਸ ਵਿੱਚ ਦੋ ਚਮਚ ਟਮਾਟਰ ਦਾ ਰਸ ਪਾ ਕੇ ਦਾਗਤ ਬੈਂਤ ਲਗਾਉਣ ਨਾਲ ਉਹ ਬਿਲਕੁਲ ਠੀਕ ਹੋ ਜਾਂਦੀ ਹਨ ਨੰਬਰ 2 ਡਿਪਰੈਸ਼ਨ ਦੀ ਬਿਮਾਰੀ ਹੋਵੇ ਤਾਂ ਦਿਨ ਵਿੱਚ ਦੋ ਵਾਰ ਪਦੀਨੇ ਨੂੰ ਜਰੂਰ ਸੌਂਗ ਲਵੋ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਡਿਪਰੈਸ਼ਨ ਤੋਂ ਰਾਹਤ ਮਿਲੇਗੀ ਨੰਬਰ 3 ਸਵੇਰੇ ਖਾਲੀ ਮੂੰਹ ਸੇਬ ਖਾਣ ਨਾਲ ਕਬਜ਼ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਂਦੀ ਹੈ ਨੰਬਰ 4 ਗਰਮ ਦੁੱਧ ਪੀਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਇਸ ਲਈ ਦੁੱਧ ਹਮੇਸ਼ਾ ਗਰਮ ਹੀ ਪੀਓ ਨੰਬਰ 5 ਹਲਦੀ ਵਾਲਾ ਦੁੱਧ ਪੀਣ ਵਾਲੇ ਤੇ ਸਪਤ ਅਤੇ ਵਿਸ਼ੂ ਦਾ ਜਰ ਕਦੇ ਵੀ ਜਲਦੀ ਅਸਰ ਨਹੀਂ ਕਰਦਾ ਨੰਬਰ 6 ਡਿਪਰੈਸ਼ਨ ਦੀ ਵਜ੍ਹਾ ਕਰਕੇ ਤੁਸੀਂ ਆਮ ਨਾਲੋਂ 4 ਗੁਣਾ ਜ਼ਿਆਦਾ ਸੁਪਨੇ ਦੇਖ ਸਕਦੇ ਹੋ ਨੰਬਰ 7 ਕੱਚੇ ਫਲ ਅਤੇ ਕੱਚੀ ਰੋਟੀ ਖਾਣ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ ਨੰਬਰ 8 ਪੈਦਲ ਚੱਲਣ ਤੋਂ ਪਹਿਲਾਂ ਅੰजीर ਖਾਣ ਦੀ ਆਦਤ ਗੋਡਿਆਂ ਨੂੰ ਮਜ਼ਬੂਤ ਬਣਾ ਦਿੰਦੀ ਹੈ ਨੰਬਰ 9 ਖਾਣਾ ਚਬਾ ਕੇ ਅਤੇ ਥੋੜਾ ਥੋੜਾ ਖਾਣ ਨਾਲ ਤੁਹਾਡਾ ਵਜ਼ਨ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 10 ਸੇਬ ਜਾਂ ਕੋਈ ਵੀ ਹੋਰ ਫਲ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ 11 ਅੰਗੂਰ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਹੈਜਾ ਹੋ ਸਕਦਾ ਹੈ। ਨੰਬਰ 12 ਧੰਨੀਆਂ ਦੀ ਚਟਣੀ ਬਣਾ ਕੇ ਖਾਣ ਨਾਲ ਖੰਘ ਇੱਕਦਮ ਹੀ ਰੁਕ ਜਾਂਦੀ ਹੈ। ਨੰਬਰ 13 ਠੰਡਾ ਪਾਣੀ ਪੀਣ ਤੋਂ ਬਾਅਦ ਚਾਹ ਦਾ ਸੇਵਨ ਬਿਲਕੁਲ ਵੀ ਨਾ ਕਰੋ। ਕਿਉਂਕਿ ਇਹ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਖਤਰਨਾਕ ਹੋ ਸਕਦਾ ਹੈ ਨੰਬਰ 14 ਅਦਰਕ ਖਾਣ ਵਾਲਾ ਇਨਸਾਨ ਕਦੇ ਵੀ ਜਲਦੀ ਬਿਮਾਰ ਨਹੀਂ ਹੁੰਦਾ ਇਸ ਲਈ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਅਦਰਕ ਦਾ ਲਗਾਤਾਰ ਇਸਤੇਮਾਲ ਕਰਦੇ ਰਹੋ ਨੰਬਰ 15 ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਗਿਆ ਹੈ ਤਾਂ ਲਸਣ ਦੇ ਰਸ ਦੀ ਮਾਲਸ ਆਪਣੇ ਪੇਟ ਉੱਪਰ ਕਰੋ ਇਸ ਤਰ੍ਹਾਂ ਕਰਨ ਨਾਲ ਪੇਟ ਵਧਣਾ ਬੰਦ ਹੋ ਜਾਵੇਗਾ ਨੰਬਰ 16 ਜੂ ਲੋਕ ਆਲੂ ਜ਼ਿਆਦਾ ਖਾਂਦੇ ਹਨ ਉਹਨਾਂ ਦਾ ਵਜ਼ਨ ਵੱਧਦਾ ਰਹਿੰਦਾ ਹੈ ਐਸਲੀ ਜੇਕਰ ਤੁਹਾਡਾ ਭਾਰ ਜਨ ਵੀ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਤਾਂ ਆਲੂ ਖਾਣੇ ਤੁਰੰਤ ਬੰਦ ਕਰ ਦਿਓ ਨੰਬਰ 17 ਦਸਤ ਦੀ ਵਜ੍ਹਾ ਕਰਕੇ ਜੇਕਰ ਤੁਸੀਂ ਕਮਜ਼ੋਰ ਹੋ ਜਾਂਦੇ ਹੋ ਤਾਂ ਛੋਟੀ ਇਲਾਇਚੀ ਨੂੰ ਗੁਣਗਣੇ ਪਾਣੀ ਵਿੱਚ ਮਿਲਾ ਕੇ ਪੀਓ ਨੰਬਰ 18 ਕੱਚੀ ਗਾਜਰ ਖਾਣ ਨਾਲ ਕਦੇ ਵੀ ਖੂਨ ਗਾੜਾ ਨਹੀਂ ਹੁੰਦਾ ਨੰਬਰ 19 ਜੇਕਰ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੌ ਜਾਂਦੇ ਹੋ ਤਾਂ ਤੁਹਾਨੂੰ ਬਹੁਤ ਜਲਦੀ ਬੁਢਾਪੇ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਨੰਬਰ B ਮੂੰਹ ਵਿੱਚੋਂ ਸਾਹ ਕਦੇ ਵੀ ਨਹੀਂ ਲੈਣਾ ਚਾਹੀਦਾ ਸਾਹ ਹਮੇਸ਼ਾ ਨੱਕ ਵਿੱਚੋਂ ਹੀ ਲਿਆ ਜਾਵੇ ਤਾਂ ਚੰਗਾ ਹੋਵੇਗਾ ਨੰਬਰ 21 ਜੋ ਔਰਤਾਂ ਮੇਥੀ ਦਾਣੇ ਦਾ ਇਸਤੇਮਾਲ ਕਰਦੀਆਂ ਹਨ ਉਹ ਕਦੇ ਵੀ ਬੁੱਢੀਆਂ ਨਹੀਂ ਹੁੰਦੀਆਂ ਨੰਬਰ 22 ਧਨੀਏ ਅਤੇ ਜੀਰੇ ਦਾ ਪਾਣੀ ਪੀਣ ਨਾਲ ਪੇਟ ਦੀ ਚਰਬੀ ਤੇਜ਼ੀ ਨਾਲ ਘੱਟ ਹੋ ਜਾਂਦੀ ਹੈ ਇਸ ਦਾ ਸੇਵਨ ਸਵੇਰੇ ਖਾਲੀ ਪੇਟ ਕਰਨਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਨੰਬਰ 23 ਪਿੱਪਲ ਦੇ ਪੱਤਿਆਂ ਦਾ ਸੇਵਨ ਨਾਲ ਸਰਦੀ ਜਿਹਾ ਕੰਮ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਨਹੀਂ ਪੈਂਦਾ ਨੰਬਰ 24 ਪਪੀਤਾ ਖਾਣ ਵਿੱਚ ਬੇਸ਼ੱਕ ਮਿੱਠਾ ਹੁੰਦਾ ਹੈ ਪਰ ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਪਪੀਤਾ ਖਾਣ ਨਾਲ ਸ਼ੂਗਰ ਲੈਵਲ ਘਟਣ ਲੱਗ ਜਾਂਦਾ ਹੈ ਨੰਬਰ 25 ਬੱਚਿਆਂ ਨੂੰ ਦਸਤੀ ਸਮੱਸਿਆ ਹੋਣ ਤੇ ਠੰਡੇ ਪਾਣੀ ਵਿੱਚ ਜੇਫਲ ਪੀਸ ਕੇ ਸਵੇਰ ਸਮੇਂ ਦੇਣਾ ਚਾਹੀਦਾ ਹੈ ਨੰਬਰ 26 ਇਕੱਠਿਆਂ ਬਹੁਤ ਸਾਰੀ ਕਾਜੂ ਖਾ ਲੈਣ ਨਾਲ ਸਿਰਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 27 ਜਿਹੜੀਆਂ ਔਰਤਾਂ ਝਾੜੂ ਲਗਾਉਂਦੀਆਂ ਹਨ ਉਹਨਾਂ ਨੂੰ ਬੁੜਾਪਾ ਜਲਦ ਨਹੀਂ ਆਉਂਦਾ ਕਿਉਂਕਿ ਉਹਨਾਂ ਦੇ ਗੋਡੇ ਅਤੇ ਰੀੜ ਦੀ ਹੱਡੀ ਤੰਦਰੁਸਤ ਰਹਿੰਦੀ ਹੈ। ਨੰਬਰ 28 ਜੇਕਰ ਤੁਸੀਂ ਹਰ ਰੋਜ਼ ਨਾਰੀਅਲ ਤੇਲ ਆਪਣੇ ਬੁੱਲਾਂ ਉੱਤੇ ਲਗਾਉਂਦੇ ਹੋ ਇਸ ਨਾਲ ਤੁਹਾਡੇ ਬੁੱਲ ਮਲੈਮ ਹੋ ਜਾਣਗੇ। ਨੰਬਰ 29 ਨਿੰਬੂ ਪਾਣੀ ਵਿੱਚ ਕਾਲਾ ਨਮਕ ਮਿਲਾ ਕੇ ਐਸਡਾ ਸੀਵਨ ਕਰਨ ਨਾਲ ਖੱਟੀ ਢਕਰ ਆਉਣ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ 30 ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹਿਣ ਲਈ ਰਿਫਾਈਨਡ ਦੀ ਜਗ੍ਹਾ ਉੱਤੇ ਸਰੋਂ ਦੇ ਤੇਲ ਵਿੱਚ ਹੀ ਖਾਣਾ ਬਣਾਉਣਾ ਚਾਹੀਦਾ ਹੈ। ਨੰਬਰ 31 ਫੂੜੇ ਫੈਂਸੀਆ ਹੋਣ ਤੇ ਪੀਸੀ ਹੋਈ ਅਜਮੈਂ ਵਿੱਚ ਨਿੰਬੂ ਦਾ ਰਸ ਮਿਲਾ ਕੇ ਲਗਾਓ। ਨੰਬਰ 32 ਸੰਤਰੇ ਦੇ ਰਸ ਵਿੱਚ ਨਮਕ ਅਤੇ ਕਾਲੀ ਮਿਰਚ ਮਿਲਾ ਕੇ ਹਰ ਰੋਜ਼ ਪੀਣ ਨਾਲ ਨਜ਼ਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 33 ਬੁੱਲਾਂ ਉੱਪਰ ਕੱਚਾ ਦੁੱਧ ਲਗਾਉਣ ਨਾਲ ਉਹਨਾਂ ਦਾ ਕਾਲਾਪਨ ਦੂਰ ਹੋ ਜਾਂਦਾ ਹੈ। ਨੰਬਰ 34 ਅੱਧਾ ਚਮਚ ਸ਼ਹਿਦ ਵਿੱਚ ਇੱਕ ਚੋਟਕੀ ਇਲਾਇਚੀ ਪਾਊਡਰ ਤੇ ਕੁਝ ਬੂੰਦਾਂ ਨਿੰਬੂ ਦੀਆਂ ਰਸ ਦੀਆਂ ਮਿਲਾਓ। ਇਸ ਨੂੰ ਦਿਨ ਵਿੱਚ ਦੋ ਵਾਰ ਪੀਓ ਤੁਹਾਨੂੰ ਜ਼ੁਕਾਮ ਤੇ ਖੰਘ ਤੋਂ ਰਾਹਤ ਮਿਲੇਗੀ। ਨੰਬਰ 35 ਬੱਚਿਆਂ ਨੂੰ ਚਾਕਲੇਟ ਅਤੇ ਚਿਪਸ ਤੋਂ ਜ਼ਰੂਰ ਤੋਂ ਜ਼ਿਆਦਾ ਨਮਕ ਤੇ ਚੀਨੀ ਮਿਲ ਜਾਂਦੀ ਹੈ। ਜੇਸਤੀ ਪਜਾ ਕਰਨ ਅੱਜਕੱਲ ਦੇ ਬੱਚੇ ਗੁੱਸੇ ਵਾਲੇ ਅਤੇ ਚੜਚੜੇ ਹੁੰਦੇ ਜਾ ਰਹੇ ਹਨ ਨੰਬਰ 36 ਦਾਲ ਚੀਨੀ ਦਾ ਇਸਤੇਮਾਲ ਕਰਨ ਨਾਲ ਮੋਟਾਪਾ ਘਟਣ ਲੱਗ ਜਾਂਦਾ ਹੈ ਨੰਬਰ 37 ਸਵੇਰੇ ਖਾਲੀ ਪੇ ਇੱਕ glass ਗਰਮ ਪਾਣੀ ਤੇ ਜ਼ਰੂਰ ਪੀਣਾ ਚਾਹੀਦਾ ਹੈ ਨੰਬਰ 38 ਖਾਣੇ ਵਿੱਚ ਪਿਆਜ਼ ਜ਼ਰੂਰ ਖਾਓ ਪਿਆਜ਼ ਖਾਣ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ ਨੰਬਰ 39 ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਮਰੂਏ ਦੇ ਪੱਤੇ ਖਾਓ ਤਾਂ ਨੂੰ ਭੁੱਖ ਲੱਗਣ ਲੱਗ ਜਾਵੇਗੀ ਇਹਨਾਂ ਪੱਤਿਆਂ ਨੂੰ ਤੁਸੀਂ ਧਨੀਏ ਜਾਂ ਪਦੀਨੇ ਦੀ ਚਟਨੀ ਨਾਲ ਵੀ ਖਾ ਸਕਦੇ ਹੋ ਨੰਬਰ 40 ਜਿਨ੍ਹਾਂ ਲੋਕਾਂ ਨੂੰ ਐਸਿਡਿਟੀ ਦੀ ਸਮੱਸਿਆ ਹੁੰਦੀ ਹੈ ਉਹਨਾਂ ਨੂੰ ਸਰੋਂ ਦੇ ਸਾਗ ਦਾ ਸੇਵਨ ਨਹੀਂ ਕਰਨਾ ਚਾਹੀਦਾ ਇਸ ਵਿੱਚ ਮੌਜੂਦ ਹਾਈ ਫਾਈਬਰ ਦੇ ਕਾਰਨ ਪੇਟ ਵਿੱਚ ਗੈਸ ਅਤੇ ਐਸਿਡਿਟੀ ਦੀ ਸਮੱਸਿਆ ਹੋ ਸਕਦੀ ਹੈ ਨੰਬਰ 41 ਬੈਸਲਿਨ ਫਟੀਆਂ ਅਡੀਆਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਇਹ ਸਾਡੀ ਸਕਿਨ ਨੂੰ ਮੋਇਸਚਰਾਈਜ਼ਰ ਕਰਨ ਵਿੱਚ ਵੀ ਮਦਦ ਕਰਦੀ ਹੈ ਨੰਬਰ 42 ਦੁੱਧ ਅਤੇ ਹਲਦੀ ਦਾ ਸੇਵਨ ਕਦੇ ਵੀ ਇਕੱਠੇ ਨਹੀਂ ਕਰਨਾ ਚਾਹੀਦਾ ਇਸ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ ਨੰਬਰ 43 ਕੱਚੀ ਪਪੀਤੇ ਦੇ ਹਲਵੇ ਨੂੰ ਹਫਤੇ ਦੇ ਵਿੱਚ ਤਿੰਨ ਤੋਂ ਚਾਰ ਵਾਰ ਜ਼ਰੂਰ ਖਾਣਾ ਚਾਹੀਦਾ ਹੈ ਇਸ ਨਾਲ ਤੁਸੀਂ ਦੇਖੋਗੇ ਕਿ ਤੁਹਾਡੀ ਫੈਟ ਬਹੁਤ ਜਲਦੀ ਖਤਮ ਹੋਣ ਲੱਗ ਜਾਵੇਗੀ ਨੰਬਰ 44 ਜਿੰਨਾਂ ਔਰਤਾਂ ਨੂੰ ਸਰੀਰਕ ਅਤੇ ਮਾਨਸਿਕ ਸਮੱਸਿਆ ਹੁੰਦੀ ਹੈ ਉਹਨਾਂ ਨੂੰ ਠੰਡੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਨੰਬਰ 45 ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਰਹਿੰਦਾ ਹੈ ਤਸਰੋਂ ਦੇ ਤੇਲ ਦੀ ਹਲਕੇ ਗਰਮ ਕਰਕੇ ਪੈਰਾਂ ਉਪਰ ਮਾਲਸ਼ ਕਰਨ ਨਾਲ ਆਰਾਮ ਮਿਲਦਾ ਹੈ। ਨੰਬਰ 46 ਗੰਨੇ ਦੇ ਰਸ ਵਿੱਚ ਆਦਰਕ ਦਾ ਰਸ ਅਤੇ ਨਿੰਬੂ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੋ ਜਾਂਦਾ ਹੈ। ਨੰਬਰ 47 ਚਿਹਰੇ ਦੇ ਦਾਣਿਆਂ ਨੂੰ ਘੱਟ ਕਰਨ ਦੇ ਲਈ ਚਿਹਰੇ ਉੱਪਰ ਚੰਦਨ ਦਾ ਪੇਸਟ ਲਗਾ ਕੇ ਉਸ ਨੂੰ ਸੁੱਕਣ ਦਿਓ ਅਤੇ ਜਦੋਂ ਉਹ ਸੁੱਕ ਜਾਵੇ ਤਾਂ ਉਸ ਨੂੰ ਪਾਣੀ ਦੇ ਨਾਲ ਧੋ ਲਵੋ। ਇਹ ਪੇਸਟ oily skin ਤੋਂ ਵੀ ਛੁਟਕਾਰਾ ਦਵਾਉਂਦਾ ਹੈ। ਨੰਬਰ 48 ਜੋ ਇਨਸਾਨ ਪੇਸ਼ਾਬ ਨੂੰ ਰੋਕਦਾ ਹੈ ਉਸ ਨੂੰ ਲੱਕਵੀ ਦੀ ਸਮੱਸਿਆ ਹੋ ਸਕਦੀ ਹੈ ਅਤੇ ਨਾਲ ਹੀ ਪੇਟ ਨਾਲ ਸੰਬੰਧਿਤ ਕਈ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 49 ਸਿਰਦਰਦ ਹੋਣ ਤੇ ਤਵੇ ਉੱਪਰ ਲੌਂਗ ਨੂੰ ਰੱਖ ਕੇ ਭੁੰਨ ਲਓ। ਭੁੰਨੇ ਹੋਏ ਲੌਂਗ ਨੂੰ ਸੁੰਘਣ ਨਾਲ ਸਿਰਦਰਦ ਤੁਰੰਤ ਬੰਦ ਹੋ ਜਾਵੇਗਾ। ਨੰਬਰ 50 ਬੱਚਿਆਂ ਨੂੰ ਰੋਜ਼ਾਨਾ ਗਾਜਰ ਜ਼ਰੂਰ ਖਾਣੀ ਚਾਹੀਦੀ ਹੈ। ਇਸ ਵਿੱਚ ਵਿਟਾਮਿਨ A ਹੁੰਦਾ ਹੈ। ਜੋ ਸਾਡੀਆਂ ਅੱਖਾਂ ਦੇ ਲਈ ਬਹੁਤ ਜ਼ਰੂਰੀ ਹੈ ਦੋਸਤੋ ਇਹ ਸਨ ਬਯਰਗ ਨੇ ਦੱਸਿਆ ਹੋਇਆ ਬਹੁਤ ਹੀ ਮਹੱਤਵਪੂਰਨ ਗੱਲਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਨਾਲ ਹੀ ਲੱਗੇ ਬੈਲ ਆਈਕਨ ਤੇ ਕਲਿੱਕ ਕਰਨਾ ਤਾਂ ਜੋ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਹੀ ਸਿਹਤ ਨਾਲ ਸੰਬੰਧਿਤ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਇਨਾਂ ਗੱਲਾਂ ਤੋਂ ਇਲਾਵਾ ਜੇਕਰ ਤੁਹਾਨੂੰ ਸਿਹਤ ਨਾਲ ਸੰਬੰਧਿਤ ਕਿਸੇ ਵੀ ਹੋਰ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਦੱਸ ਸਕਦੇ ਹੋ